ਜੋ ਸਿਮਰੰਦੇ ਸਾਈਐ ਨਰਕ ਨਾ ਸਈ ਪਾਈਐ ਤੱਤੀ ਵਾਉ ਨਾ ਲੱਗਈ ਜਿਨ ਮਨ ਉਠਾਵਾਏ ਜੀਆ ਸਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ ਹਰ ਤਨ ਜਿੰਨੀ ਸੰਜਿਆ ਸੇਹੀ ਗੰਪੀਰ ਅਪਾਰ ਜੀਆ ਹਰ ਆਮਿਓ ਰਸਾਇਣ ਪੀਵੀਐ ਮੋਹਨ ਡਠ ਜਨ ਕੈ ਜੀਵੀਐ ਕਾਰਜ ਸਭ ਸਵਾਰ ਲੈ ਨਿਤ ਪੂਜੋ ਹਉ ਗੁਰ ਕੀ ਪਾਵ ਜੀਆ ਜੋ ਹਰ ਕੀਤਾ ਆਪਣਾ ਤਿਨਹਿ ਗੁਸਾਈ ਜਪਨਾ